ਸਿਲਾਈ ਦਾ ਕੰਮ ਪਿਤਾ ਜੀ ਕਰਦੇ ਸੀ। ਇਸ ਲਈ ਘਰ ਵਿੱਚ ਭੈਣਾਂ-ਭਰਾਵਾਂ ਵਿੱਚੋਂ ਵੱਡਾ ਹੋਣ ਕਾਰਨ ਸਾਰੇ ਕੰਮ ਮੈਨੂੰ ਪਹਿਲਾਂ ਹੀ ਸ਼ੁਰੂ ਕਰਨੇ ਪਏ। ਕੱਪੜਿਆਂ ਦੇ ਬਟਨ ਲਾਉਣੇ, ਕਾਜ ਕਰਨੇ ਅਤੇ ਪ੍ਰੈੱਸ ਕਰਨ ਵਰਗੇ ਕੰਮ ਬਚਪਨ ਵਿੱਚ ਹੀ ਸ਼ੁਰੂ ਕਰ ਦਿੱਤੇ ਸੀ। ਹੌਲੀ-ਹੌਲੀ ਭੈਣ-ਭਰਾ ਵੀ ਚਾਅ ਨਾਲ ਕੰਮ ਕਰਨ ਲੱਗ ਪਏ। ਸਕੂਲ ਦੀ ਪੜ੍ਹਾਈ, ਮੱਝਾਂ ਦਾ ਕੰਮ, ਕੱਚੇ ਘਰ ਦੀ ਹਰੇਕ ਸਾਲ ਪੋਚਾ-ਪਾਚੀ ਕਰਨੀ ਪੈਂਦੀ ਸੀ। ਹੌਲੀ-ਹੌਲੀ ਮੈਂ ਹਲਕੇ-ਹਲਕੇ ਕੱਪੜੇ ਸਿਲਾਈ ਕਰਨ ਲੱਗ ਪਿਆ। ਇਹ ਸਿਲਸਿਲਾ ਬੀ ਏ ਤੋਂ ਬਾਅਦ ਵੀ art and craft teacher training the diploma ਉੱਨੀ ਸੌ ਬਿਆਸੀ ਵਿੱਚ ਤੱਕ ਕਰਨ ਚੱਲਦਾ ਰਿਹਾ। ਪਿਤਾ ਜੀ ਕਟਾਈ ਕਰਕੇ ਦੇ ਦਿੰਦੇ, ਪਿੰਡ ਹੀ ਸਿੱਧੇ-ਸਾਦੇ ਕੱਪੜੇ ਸਿਲਾਈ ਕਰ ਦਿੱਤੇ ਜਾਂਦੇ। ਇਨ੍ਹਾਂ ਦਿਨਾਂ ਵਿੱਚ ਡੀ ਓ ਪਟਿਆਲਾ ਵੱਲੋਂ ਰੁਜ਼ਗਾਰ ਦਫ਼ਤਰ ਰਾਹੀਂ ਉਮੀਦਵਾਰ ਸੱਦ ਕੇ ਛੇ ਮਹੀਨੇ ਦੇ ਆਧਾਰ 'ਤੇ ਜ਼ਿਲ੍ਹੇ ਅੰਦਰ ਖਾਲੀ ਛੁੱਟੀ ਵਾਲੀ ਥਾਂ 'ਤੇ ਅਧਿਆਪਕਾਂ ਦੀ ਭਰਤੀ ਮੈਰਿਟ ਬਣਾ ਕੇ ਆਰਡਰ ਦਿੱਤੇ ਜਾਂਦੇ ਸੀ। ਟ੍ਰੇਨਿੰਗ ਕਰਨ ਉਪਰੰਤ ਉੱਨੀ ਸੌ ਬਿਆਸੀ ਵਿੱਚ ਮੈਂ ਰੋਜ਼ਗਾਰ ਦਫ਼ਤਰ ਨੌਕਰੀ ਲਈ ਨਾਮ ਦਰਜ ਕਰਵਾ ਦਿੱਤਾ। ਇਸੇ ਸਾਲ ਹੀ ਮੈਨੂੰ ਅਡਹਾਕ ਅਧਿਆਪਕ ਭਰਤੀ ਦਾ ਰੋਜ਼ਗਾਰ ਦਫ਼ਤਰ ਰਾਹੀਂ ਇੰਟਰਵਿਊ ਪੱਤਰ ਮਿਲ ਗਿਆ। ਮੈਂ ਇਸ ਭਰਤੀ ਲਈ ਮੈਰਿਟ ਵਿੱਚ ਰਿਜ਼ਰਵੇਸ਼ਨ ਕਾਰਨ ਤੀਸਰੇ ਨੰਬਰ 'ਤੇ ਸੀ। ਉਂਝ ਦੂਸਰੇ ਨੰਬਰ 'ਤੇ ਸੀ, ਪਰ ਇਸ ਪੂਰੀ ਲਿਸਟ ਵਿੱਚੋਂ ਸਿਰਫ਼ ਦੋ ਅਧਿਆਪਕਾਂ ਨੂੰ ਆਰਡਰ ਮਿਲ ਸਕੇ, ਕਿਉਂਕਿ ਇਹ ਲਿਸਟ ਛੇ ਮਹੀਨੇ ਲਈ ਹੀ ਵੈਲਿਡ ਸੀ। ਇਸ ਅਰਸੇ ਦੌਰਾਨ ਕੋਈ ਹੋਰ ਪੋਸਟ ਖਾਲੀ ਨਾ ਹੋਈ। ਇਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਿੱਚ ਫਿਰ ਦੁਬਾਰਾ ਇੰਟਰਵਿਊ ਦਿੱਤੀ। ਮੇਰਾ ਪਹਿਲਾਂ ਦੀ ਤਰ੍ਹਾਂ ਮੈਰਿਟ ਵਿੱਚ ਤੀਸਰਾ ਹੀ ਨੰਬਰ ਸੀ। ਪਹਿਲੇ ਦੋ ਅਧਿਆਪਕ ਜੁਆਇਨ ਕਰ ਗਏ। ਅਖੀਰ 'ਤੇ ਮੈਨੂੰ ਅਠਾਰਾਂ ਜਨਵਰੀ ਉੱਨੀ ਸੌ ਚੁਰਾਸੀ ਨੂੰ ਛੁੱਟੀ ਵਾਲੀ ਥਾਂ 'ਤੇ ਆਰਡਰ ਸਰਕਾਰੀ ਮਿਡਲ ਸਕੂਲ ਨਨਹੇੜਾ ਸਮਾਣਾ ਦੇ ਮਿਲ ਗਏ। ਇੱਥੇ ਸੰਬੰਧਿਤ ਮੈਡਮ ਫਰਜ਼ੀ ਅਬੋਰਸ਼ਨ ਲੀਵ 'ਤੇ ਚੱਲ ਰਹੀ ਸੀ, ਜਿਸ ਵਿੱਚ ਉਸ ਸਮੇਂ ਵਾਧਾ ਵੀ ਹੋ ਜਾਂਦਾ ਸੀ। ਮੈਡਮ ਨੇ ਛੁੱਟੀ ਵਿੱਚ ਹਫ਼ਤੇ ਦਾ ਵਾਧਾ ਕਰਵਾ ਲਿਆ। ਇਸ ਲਈ ਮੈਂ ਸਕੂਲੋਂ ਰਿਲੀਵ ਹੋ ਕੇ ਦੁਬਾਰਾ ਦਫ਼ਤਰੋਂ ਆਰਡਰ ਲੈ ਕੇ ਇੱਥੇ ਹੀ ਕੁਝ ਦਿਨ ਲਈ ਹੋਰ ਹਾਜ਼ਰੀ ਦਿੱਤੀ। ਸਕੂਲ ਦੇ ਅਧਿਆਪਕਾਂ ਤੋਂ ਪਤਾ ਲੱਗਿਆ ਕਿ ਹਰੇਕ ਸਾਲ ਉਹ ਮੈਡਮ ਇਸੇ ਤਰ੍ਹਾਂ ਹੀ ਛੁੱਟੀ 'ਤੇ ਆਨੰਦ ਮਾਣਦੀ ਸੀ। ਮੈਂ ਆਪਣੇ ਪਿੰਡ ਦੇ ਰਮਿੰਦਰ ਕੁਮਾਰ, ਜੋ ਸਮਾਣਾ ਤਹਿਸੀਲ ਦੇ ਦਫ਼ਤਰ ਵਿੱਚ ਨੌਕਰੀ ਕਰਦਾ ਸੀ, ਕੋਲ ਰਹਿਣ ਕਰਕੇ ਅਸੀਂ ਸਮਾਣੇ ਤੋਂ ਇਕੱਠੇ ਹੀ ਪਿੰਡ ਜਾਂਦੇ।
ਛੁੱਟੀ ਖ਼ਤਮ ਹੋਣ ਤੋਂ ਬਾਅਦ ਰਿਲੀਵ ਹੋ ਕੇ ਮੈਂ ਫਿਰ ਘਰ ਬੈਠ ਗਿਆ, ਕਿਉਂਕਿ ਖਾਲੀ ਜਾਂ ਛੁੱਟੀ ਵਾਲੀ ਕੋਈ ਪੋਸਟ ਜ਼ਿਲ੍ਹੇ ਵਿੱਚ ਨਹੀਂ ਸੀ। ਬਰੇਕ ਜ਼ਿਆਦਾ ਪੈਣ ਦੇ ਡਰੋਂ ਮੈਂ ਕਈ ਦੋਸਤ ਅਧਿਆਪਕਾਂ ਨੂੰ ਛੁੱਟੀ ਦਵਾ ਕੇ ਉਹਨਾਂ ਦੀ ਥਾਂ 'ਤੇ ਕੁਝ ਦਿਨ ਹਾਜ਼ਰ ਹੁੰਦਾ ਰਿਹਾ। ਇਹ ਵਰਤਾਰਾ ਗਿਆਰਾਂ ਅਪ੍ਰੈਲ ਤੱਕ ਚੱਲਿਆ। ਮਹੀਨੇ ਦੀ ਬਰੇਕ ਤੋਂ ਬਾਅਦ ਮੈਂ ਡੀ ਓ ਦਫ਼ਤਰ ਆਰਡਰ ਲੈ ਕੇ ਦਸ ਮਈ ਨੂੰ ਖਾਲੀ ਪੋਸਟ 'ਤੇ ਸਰਕਾਰੀ ਮਿਡਲ ਸਕੂਲ ਮਵੀ ਕਲਾਂ, ਸਮਾਣਾ ਵਿਖੇ ਹਾਜ਼ਰ ਹੋ ਕੇ ਡਿਊਟੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਰਮਿੰਦਰ ਕੁਮਾਰ ਕੋਲ ਸਮਾਣਾ ਵਿਖੇ ਫਿਰ ਰਹਿਣ ਲੱਗ ਪਿਆ। ਜੂਨ ਚੜ੍ਹਦਿਆਂ ਹੀ ਪੰਜਾਬ ਵਿੱਚ ਕਰਫਿਊ ਲੱਗ ਗਿਆ। ਅਸੀਂ ਪਿੰਡ ਗਏ ਹੋਏ ਸੀ। ਇੰਡੀਅਨ ਮਿਲਟਰੀ ਨੇ ਦਰਬਾਰ ਸਾਹਿਬ 'ਤੇ ਹਮਲਾ ਕਰ ਦਿੱਤਾ ਸੀ। ਕਈ ਦਿਨਾਂ ਬਾਅਦ ਕਰਫਿਊ ਵਿੱਚ ਢਿੱਲ ਹੋਣ ਉਪਰੰਤ ਮੈਂ, ਰਵਿੰਦਰ ਅਤੇ ਇੱਕ ਹੋਰ ਸਾਥੀ ਸਾਈਕਲਾਂ 'ਤੇ ਹੀ ਪਿੰਡੋਂ ਸਮਾਣੇ ਨੂੰ ਚੱਲ ਪਏ, ਕਿਉਂਕਿ ਅਜੇ ਬੱਸ ਸਰਵਿਸ ਬੰਦ ਸੀ। ਨਾਭੇ ਤੋਂ ਖੂਹੀ ਵਾਲੀ ਸੜਕ 'ਤੇ ਕੱਚੀ ਪਟੜੀ ਹੁੰਦੇ ਹੋਏ ਅਸੀਂ ਨਦਾਮਪੁਰ ਦੇ ਪੁਲ ਤੋਂ ਪਿੰਡਾਂ ਵਿੱਚ ਦੀ ਸਿੱਧੇ ਸਮਾਣੇ ਆਪਣੇ ਟਿਕਾਣਿਆਂ 'ਤੇ ਪੁੱਜ ਗਏ। ਜਿਸ ਕਮਰੇ ਵਿੱਚ ਅਸੀਂ ਰਹਿੰਦੇ ਸੀ, ਨਾਲ ਦੇ ਘਰੋਂ ਟੀ ਵੀ ਦੀ ਆਵਾਜ਼ ਆਈ, ਜਿਸ ਵਿੱਚ ਉਸ ਸਮੇਂ ਦੇ ਅਕਾਲ ਤਖ਼ਤ ਦੇ ਜਥੇਦਾਰ ਦਾ ਬਿਆਨ ਵਾਰ-ਵਾਰ ਸੁਣਾਈ ਦੇ ਰਿਹਾ ਸੀ ਕਿ ਤੋਸ਼ਾਖਾਨਾ ਬਿਲਕੁਲ ਠੀਕ-ਠਾਕ ਹੈ, ਪਰ ਹਾਲਾਤ ਕੁਝ ਹੋਰ ਹੀ ਸਨ। ਹੌਲੀ-ਹੌਲੀ ਹਾਲਾਤ ਨਾਰਮਲ ਹੋ ਗਏ। ਇਸ ਤਰ੍ਹਾਂ ਮੈਂ ਖਾਲੀ ਪੋਸਟ ਉੱਪਰ ਇਸ ਸਕੂਲ ਵਿੱਚ ਨਿਸ਼ਚਿੰਤ ਹੋ ਕੇ ਸੇਵਾ ਨਿਭਾ ਰਿਹਾ ਸੀ। ਅਚਾਨਕ ਵੀਹ ਜੂਨ ਉੱਨੀ ਸੌ ਚੁਰਾਸੀ ਨੂੰ ਮੇਰੇ ਤੋਂ ਸੀਨੀਅਰ ਅਧਿਆਪਕਾਂ ਨੇ ਮੈਨੂੰ ਰਿਲੀਵ ਕਰ ਦਿੱਤਾ ਅਤੇ ਮੈਂ ਡੀ ਓ ਦਫ਼ਤਰ ਪਟਿਆਲਾ ਵਿਖੇ ਜਾ ਕੇ ਰਿਪੋਰਟ ਕਰ ਦਿੱਤੀ। ਕੋਈ ਪੋਸਟ ਖਾਲੀ ਨਾ ਹੋਣ ਕਰਕੇ ਮੈਂ ਹੁਣ ਘਰ ਹੀ ਕੰਮ ਕਰਦਾ ਸੀ। ਜੇ ਮੈਂ ਚਾਹੁੰਦਾ ਤਾਂ ਮੈਂ ਕਿਸੇ ਟੀਚਰ ਨੂੰ ਛੁੱਟੀ ਦਵਾ ਕੇ ਉਸਦੀ ਜਗ੍ਹਾ ਕੁਝ ਦਿਨ ਹੋਰ ਕੰਮ ਕਰਕੇ ਪਈ ਬਰੇਕ ਤੋੜ ਕੇ ਸਮਾਂ ਲੰਘਾ ਲੈਂਦਾ। ਇਸੇ ਤਰ੍ਹਾਂ ਹੋਰਾਂ ਟੀਚਰਾਂ ਦੀ ਤਰ੍ਹਾਂ ਮੈਂ ਵੀ ਰੈਗੂਲਰ ਹੋ ਜਾਣਾ ਸੀ। ਆਰਡਰਾਂ ਦੀ ਲੰਬੀ ਉਡੀਕ ਤੋਂ ਬਾਅਦ ਮੇਰੀ ਸੋਚ ਦੁਕਾਨਦਾਰੀ ਵੱਲ ਹੋ ਗਈ। ਅਸੀਂ ਤਿੰਨੇ ਭਰਾ ਮਾੜੀ-ਮੋਟੀ ਸਿਲਾਈ ਤਾਂ ਕਰ ਲੈਂਦੇ ਸੀ, ਪਰ ਕਟਿੰਗ ਕਿਸੇ ਨੂੰ ਨਹੀਂ ਸੀ ਆਉਂਦੀ। ਉਦੋਂ ਸਿਲਾਈ ਦੇ ਕੰਮ ਦੀ ਦਿਹਾੜੀ ਤਨਖ਼ਾਹ ਨਾਲੋਂ ਜ਼ਿਆਦਾ ਜਾਪਦੀ ਸੀ। ਮੈਨੂੰ ਆਪਣੇ ਆਪ 'ਤੇ ਪਤਾ ਨਹੀਂ ਕਿਵੇਂ ਇੰਨਾ ਵਿਸ਼ਵਾਸ ਸੀ ਕਿ ਮੈਂ ਬਿਨਾਂ ਸਿਖਲਾਈ ਲਏ ਐਡਾ ਵੱਡਾ ਦੁਕਾਨ ਖੋਲ੍ਹਣ ਦਾ ਕਦਮ ਚੁੱਕ ਲਿਆ। ਮੈਂ ਘਾਹ ਮੰਡੀ ਐਮ ਸੀ ਮਾਰਕੀਟ ਵਿੱਚ ਤਿਲਕ ਰਾਜ ਦੁੱਗਲ ਤੋਂ ਦੁਕਾਨ ਕਿਰਾਏ 'ਤੇ ਲੈ ਲਈ।
ਮਹੂਰਤ ਤੇ ਕਾਰਡ ਛਪਵਾ ਕੇ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਦੁਕਾਨ ਦਾ ਨਾਮ ਸਟੂਡੈਂਟ ਟੇਲਰ ਰੱਖ ਕੇ ਉਦਘਾਟਨ ਕਰ ਦਿੱਤਾ। ਇਸ ਮੌਕੇ ਤੇ ਮੇਰੇ ਮਾਮਾ ਜੀ ਰਾਮ ਸਿੰਘ ਜੱਸਲ ਨੇ ਮੈਨੂੰ ਕਟਿੰਗ ਬਾਰੇ ਮੁੱਢਲੇ ਕੁਝ ਨੁਕਤੇ ਦੱਸ ਦਿੱਤੇ। ਤਿੰਨ ਕੁ ਮਹੀਨੇ ਬਾਅਦ ਮਿਊਂਸਪਲ ਕਮੇਟੀ ਨੇ ਮਾਰਕੀਟ ਵਿੱਚ ਪਈਆਂ ਖਾਲੀ ਪਈਆਂ ਦੁਕਾਨਾਂ ਦੀ ਬੋਲੀ ਰੱਖ ਲਈ ਤਾਂ ਮੈਂ ਇੱਕ ਦੁਕਾਨ ਆਪਣੇ ਨਾਂ ਤੇ ਬੋਲੀ ਦੇ ਕੇ ਲੈ ਲਈ ਅਤੇ ਉਸ ਦੁਕਾਨ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਦਸੰਬਰ ਚੁਰਾਸੀ ਵਿੱਚ ਇੱਕ ਪੋਸਟ ਅਧਿਆਪਕ ਦੀ ਮੌਤ ਕਾਰਨ ਖਾਲੀ ਹੋਣ ਦਾ ਪਤਾ ਲੱਗਣ ਤੇ ਮੈਂ ਡੀ ਓ ਦਫ਼ਤਰ ਆਰਡਰ ਲੈਣ ਗਿਆ ਤਾਂ ਮੈਨੂੰ ਸੰਬੰਧਿਤ ਕਲਰਕ ਨੇ ਛੇ ਮਹੀਨੇ ਦੀ ਬ੍ਰੇਕ ਪੈਣ ਕਾਰਨ ਆਰਡਰ ਦੇਣ ਤੋਂ ਅਸਮਰੱਥਾ ਪ੍ਰਗਟਾਈ। ਮੈਂ ਡੀ ਓ ਸਰਦਾਰ ਭਿੰਦਰ ਸਿੰਘ ਤਰਖੇੜੀ ਦੇ ਪੇਸ਼ ਹੋ ਕੇ ਗੱਲ ਦੱਸੀ, ਜਿਸ ਨੇ ਸੰਬੰਧਿਤ ਕਲਰਕ ਅਤੇ ਪ੍ਰਬੰਧਕ ਅਫ਼ਸਰ ਨੂੰ ਬੁਲਾ ਕੇ ਆਰਡਰ ਨਾ ਦੇਣ ਦਾ ਕਾਰਨ ਪੁੱਛਿਆ ਤਾਂ ਕਲਰਕ ਨੇ ਕਿਹਾ ਕਿ ਅਧਿਆਪਕ ਦੁਬਾਰਾ ਆਰਡਰ ਲੈਣ ਦਾ ਫਾਰਮ ਨਾਲ ਰਿਲੀਵਿੰਗ ਚਿੱਟ ਨਹੀਂ ਦੇ ਕੇ ਗਿਆ, ਜੋ ਕਿ ਡੀ ਓ ਨੇ ਆਪਣੀ ਸੇਫਟੀ ਲਈ ਕਲਰਕ ਤੋਂ ਅਰਜ਼ੀ ਦੀ ਸ਼ਬਦਾਵਲੀ ਸੁਣ ਕੇ ਕਿਤੇ ਰਿਲੀਵਿੰਗ ਚਿੱਟ ਨੱਥੀ ਦਾ ਜ਼ਿਕਰ ਨਾ ਹੋਵੇ। ਪਰ ਮੈਂ ਪਹਿਲਾਂ ਵੀ ਇਸੇ ਤਰ੍ਹਾਂ ਦੀ ਅਰਜ਼ੀ ਦਿੰਦਾ ਸੀ। ਨੱਥੀ ਸ਼ਬਦ ਨਾ ਲਿਖਣਾ ਮੇਰੀ ਬੇਸਮਝੀ ਸਮਝੋ, ਜਿਸ ਨਾਲ ਦਫ਼ਤਰ ਦੇ ਪੱਖ ਦੀ ਗੱਲ ਹੋ ਗਈ। ਡੀ ਓ ਨੇ ਅਗਲੀ ਵਾਰ ਨਵੀਂ ਸਿਲੈਕਸ਼ਨ ਵਿੱਚ ਆਰਡਰ ਦੇਣ ਦੀ ਗੱਲ ਕਹਿ ਕੇ ਟਾਲ ਦਿੱਤਾ। ਮੇਰੇ ਆਰਡਰ ਨਾ ਮਿਲੇ ਤਾਂ ਮੈਂ ਲੋਅਰ ਕੋਰਟ ਵਿੱਚ ਕੇਸ ਪਾ ਦਿੱਤਾ, ਜੋ ਹੱਕ ਵਿੱਚ ਨਾ ਹੋਇਆ। ਫਿਰ ਸੈਸ਼ਨ ਜੱਜ ਦੇ ਅਪੀਲ ਪਾਈ, ਉਹ ਵੀ ਖਾਰਜ ਹੋ ਗਈ। ਫਿਰ ਹਾਈ ਕੋਰਟ ਵਿੱਚ ਪਾਈ ਤਾਂ ਵੀ ਗੱਲ ਨਾ ਬਣੀ। ਕਈ ਸਾਲ ਇਸ ਤਰ੍ਹਾਂ ਲੰਘ ਗਏ। ਦੁਕਾਨ ਚੱਲ ਰਹੀ ਸੀ। ਫਿਰ ਮੈਂ ਕੁਝ ਨਹੀਂ ਦੇਖਿਆ। ਦੁਕਾਨਦਾਰੀ ਵਿੱਚ ਅੱਗੇ ਨੂੰ ਵਧਦੇ ਗਏ। ਇੱਕ ਵਾਰੀ ਤਾਂ ਸ਼ਹਿਰ ਵਿੱਚ ਸਟੂਡੈਂਟ ਟੇਲਰਜ਼ ਦਾ ਨਾਮ ਨਾਮਵਰ ਟੇਲਰਾਂ ਤੱਕ ਪੁੱਜ ਗਿਆ। ਇਸ ਤਰ੍ਹਾਂ ਮੇਰਾ ਵਾਕਫੀਅਤ ਦਾ ਦਾਇਰਾ ਪਿੰਡਾਂ ਤੋਂ ਲੈ ਕੇ ਸ਼ਹਿਰ ਤੱਕ ਵਧਦਾ ਗਿਆ। ਮੈਂ ਨਾਲੋਂ ਨਾਲ ਬੇਰੁਜ਼ਗਾਰ ਆਰਟ ਐਂਡ ਕਰਾਫਟ ਯੂਨੀਅਨ ਨਾਲ ਜੁੜੇ ਹੋਣ ਕਾਰਨ ਯੂਨੀਅਨ ਦੀਆਂ ਮੰਗਾਂ, ਮੀਟਿੰਗਾਂ ਆਦਿ ਬਾਰੇ ਪ੍ਰੈਸ ਨੋਟ ਅਖ਼ਬਾਰਾਂ ਨੂੰ ਭੇਜਦਾ ਰਹਿੰਦਾ। ਯੂਨੀਅਨ ਦੇ ਪਟਿਆਲਾ ਜ਼ਿਲ੍ਹੇ ਦਾ ਕੰਮ ਮੇਰੀ ਦੁਕਾਨ ਤੋਂ ਹੀ ਚੱਲਦਾ ਸੀ। ਮੈਂ ਦੁਕਾਨ ਦੇ ਕੰਮ ਨੂੰ ਵੀ ਸਾਂਭਦਾ ਸੀ। ਸਾਰੇ ਕਾਰੀਗਰਾਂ ਨੂੰ ਕਟਾਈ ਕਰਕੇ ਦੇਣ ਦਾ ਕੰਮ ਵੀ ਮੈਂ ਹੀ ਕਰਦਾ ਸੀ। ਭਰਾ ਅਤੇ ਕਾਰੀਗਰ ਸਿਲਾਈ ਵੀ ਕਰਦੇ ਸੀ। ਇਸ ਦੇ ਨਾਲ ਹੀ ਚੰਡੀਗੜ੍ਹ ਰੈਲੀਆਂ, ਧਰਨਿਆਂ ਧਰਨਿਆਂ, ਲਗਾਤਾਰ ਭੁੱਖ ਹੜਤਾਲਾਂ ਵਿੱਚ ਰਾਤਾਂ ਕੱਟਣ ਦੀ ਵੀ ਹਾਜ਼ਰੀ ਲਗਵਾਉਂਦਾ ਰਿਹਾ।
ਸਿੱਖਿਆ ਵਿਭਾਗ ਵਿੱਚ ਵਿਭਾਗੀ ਚੋਣ ਕਮੇਟੀ ਵੱਲੋਂ ਮੇਰੀ ਸਿਲੈਕਸ਼ਨ ਹੋਣ ਉਪਰੰਤ ਆਖਰ ਤੀਹ ਅਪ੍ਰੈਲ ਉੱਨੀ ਸੌ ਸਤਾਨਵੇਂ ਨੂੰ ਤਕਰੀਬਨ ਤੇਰਾਂ ਸਾਲ ਦੀ ਬ੍ਰੇਕ ਬਾਅਦ ਬਤੌਰ ਰੈਗੂਲਰ ਟੀਚਰ ਦੇ ਤੌਰ ਤੇ ਸਰਕਾਰੀ ਹਾਈ ਸਕੂਲ ਕੁਲਾਣਾ ਵਿਖੇ ਹਾਜ਼ਰ ਹੋ ਕੇ ਮੁੜ ਨੌਕਰੀ ਵਿੱਚ ਆਇਆ। ਇਸ ਤਰ੍ਹਾਂ ਹੋਣਾ ਮੇਰੀ ਸਮਝ ਤੋਂ ਬਾਹਰ ਹੈ ਕਿ ਮੇਰਾ ਨੌਕਰੀ ਵਿੱਚ ਹੱਥ ਪੈਣ ਦੇ ਬਾਵਜੂਦ ਵੀ ਮੈਂ ਕਾਮਯਾਬ ਕਿਉਂ ਨਹੀਂ ਹੋਇਆ, ਨਹੀਂ ਤਾਂ ਮੈਂ ਘੱਟੋ-ਘੱਟ ਲੈਕਚਰਾਰ ਸੇਵਾ ਮੁਕਤ ਹੁੰਦਾ, ਕਿਉਂਕਿ ਐਮ ਏ ਮੇਰੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੀ ਕੀਤੀ ਹੋਈ ਸੀ। ਬਾਕੀ ਮੇਰੇ ਨਾਲ ਦੇ ਭਰਤੀ ਹੋਏ ਸਾਥੀ ਸਰਵਿਸ ਵਿੱਚ ਰਹਿ ਗਏ ਅਤੇ ਪੱਕੇ ਹੋ ਕੇ ਵਿੱਚ ਟਿਕ ਕੇ ਸੇਵਾ ਨਿਭਾਉਂਦੇ ਰਹੇ। ਇਹ ਸੰਘਰਸ਼ਮਈ ਜ਼ਿੰਦਗੀ ਦੇ ਪਲ ਮੇਰੇ ਜ਼ਿਹਨ ਵਿੱਚ ਹਮੇਸ਼ਾ ਹੀ ਵਸੇ ਰਹਿਣਗੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।